ਜਿਹੜਾ ਰਾਤ ਐਕਸੀਡੈਂਟ ਹੋਇਆ ਹੈ, ਕਿੱਥੇ ਹੋਇਆ, ਕਿਵੇਂ ਹੋਇਆ, ਕਿੰਨੇ ਬੰਦੇ, ਕਿਹੜੀ ਬੱਸ ਸੀ ਜੀ ਇਹ?
ਇਹ ਖਾਸਪੁਰ ਇਹ ਖਾਸਪੁਰ ਅੱਡੇ ਤੇ ਹੋਇਆ ਜੀ। ਇਹ ਸਾਢੇ ਕੁ ਛੇ ਵਜੇ ਦੀ ਗੱਲ ਹੈ ਜੀ।
ਹਾਂ ਜੀ, ਕਿੱਥੋਂ ਆਈ ਸੀ ਬੱਸ ਇਹ?
ਇਹ ਬੱਸ ਆਈ ਜੀ ਗਿਆਰਾਂ ਕਿੱਲੇ ਪਾਤੜਾਂ ਤੋਂ ਜੀ, ਬਿਹਾਰ ਵਾਸਤੇ ਭਈਏ ਛੱਡਣ ਜਾ ਰਹੀ ਸੀ ਜੀ।
ਹੂੰ
ਇਹ ਇੱਕ ਤਾਂ ਰੇਹੜੀ ਟੁੱਟ ਗਈ ਜੀ, ਇੱਕ ਬੰਦਾ ਜ਼ਖਮੀ ਹੋ ਕੇ ਡੈਥ ਹੋ ਗਈ ਜੀ ਇੱਕ ਦੀ।
ਇੱਕ ਡੈਥ ਹੋ ਗਈ, ਕੀ ਨਾਂ ਸੀ ਉਹਦਾ?
ਉਹਦਾ ਨੇਕ ਸਿੰਘ ਜੀ, ਦਤਾਲ ਪਿੰਡ ਦਾ ਜੀ।
ਕਿੱਥੋਂ ਦਾ ਸੀ ਉਹ? ਕਿਹੜੀ ਕੋਲ?
ਰੇਹੜੀ ਵਾਲਾ ਬੰਦਾ ਜੀ ਸਾਈਡ ਤੇ ਹੋ ਗਿਆ ਕੁਦਰਤੀ ਜੀ, ਇਹ ਦੂਜੀ ਰੇਹੜੀ ਕੋਲੇ ਆ ਗਿਆ, ਉਹ ਰੇਹੜੀ ਵਾਲਾ ਬਚ ਗਿਆ, ਉਹਦੇ ਸਿਲੰਡਰ ਵੱਜਿਆ ਥੋੜਾ ਢੂਈ ਤੇ।
ਅੱਛਾ, ਹਾਂ,
ਬਈਆਂ ਦੀ ਬੱਚੇ ਦੇ ਸੱਟਾਂ ਲੱਗੀਆਂ ਨੇ, ਵਿੱਚ ਇੱਕ ਦੂਜੇ ਦੇ ਉੱਪਰ ਹੀ ਡਿੱਗੇ ਨੇ ਸਾਰੇ ਜਣੇ ਜੀ।
ਕੋਈ ਵਿੱਚ ਹੈਗੀ ਸੀ। ਹੂੰ ਬਈਏ ਕਿੱਥੇ ਚਲੇ ਗਏ ਹੁਣ?
ਊਂ ਬਚਤ ਰਹਿ ਗਈ ਬਈਆਂ ਦੀ ਜੀ। ਬਈਏ ਬਾਕੀ ਜੀ ਆਪਣੇ ਆਪਣੇ ਲੈ ਕੇ ਬੈਗ ਬੂਗ ਕੱਢ ਕੇ ਲੰਘ ਗਏ ਜੀ। ਮੌਕੇ ਤੇ ਆਈ ਹੈ ਪੁਲਿਸ ਵੀ ਲੈ ਗਈ ਜੀ, ਲਿਖ ਲਿਖਾ ਕੇ ਲੈ।
ਕਿਆ ਨੁਕਸਾਨ ਲੱਗਦਾ ਹੈ
ਹਾਂਜੀ ਹਾਂਜੀ, ਡਰਾਈਵਰ ਰੱਜਿਆ ਜੀ, ਮੁੜ ਕੇ ਡਰਾਈਵਰ ਦੋ ਘੰਟੇ ਬਾਅਦ ਆਇਆ ਵੀ ਸੀ ਟਰੱਕ ਇਹ ਬੱਸ 'ਚ ਜੀ। ਡਰਾਈਵਰ ਫੜ ਲਿਆ ਜੀ ਉੱਥੇ ਦਾ, ਇੱਕ ਬੰਦੇ ਦੀ ਮੌਕੇ ਤੇ ਡੈਥ ਹੋ।
ਸਰ ਹਰਨੇਕ ਸਿੰਘ ਨਾਂ ਸੀ, ਪਿੰਡ ਦਤਾਲ। ਤੇ ਇੱਧਰੋਂ ਜਾ ਰਹੇ ਸੀ, ਪਾਤੜਾਂ ਆਏ ਸੀ ਦੀਵਾਲੀ ਵਾਸਤੇ, ਕੋਈ ਲੈਣ ਸਮਾਨ ਸਮੂਨ ਲੈਣ ਆਏ ਤੇ ਉਹ ਜਾ ਰਹੇ ਸੀ ਵਾਪਸ ਪਿੰਡ ਦਤਾਲ ਨੂੰ।
ਜੀ?
ਖਾਸਪੁਰ ਕੋਲ ਗਏ ਨੇ, ਉੱਥੇ ਗੁਰਵਿੰਦਰ ਸਿੰਘ ਸਰਪੰਚ ਹੈ ਖਾਸਪੁਰ ਦਾ, ਉਹ ਖੜਿਆ ਸੀ, ਰਿਸ਼ਤੇਦਾਰ ਇਹਨਾਂ ਦਾ ਆਪੇ 'ਚ, ਉੱਥੇ ਖਲੋ ਗਏ।
ਜੀ
ਉਹ ਖੜੇ ਗੱਲਾਂ ਬਾਤਾਂ ਕਰਦੇ, ਇੱਕਦਮ ਪਿੱਛੋਂ ਬੱਸ ਆਈ ਹੈ, ਕੋਈ ਖੱਟੜਾ ਟਰਾਂਸਪੋਰਟ ਦੀ ਦੱਸਦੇ ਨੇ ਬੱਸ ਸੀ। ਉਹ ਜਿਹੜਾ ਡਰਾਈਵਰ ਸੀ ਉਹਨੇ ਕੋਈ ਡਰਿੰਕ ਕੀਤੀ ਸੀ, ਦਾਰੂ ਪੀਤੀ ਸੀ।
ਜੀ
ਉਹਨੇ ਇੰਨੀ ਅਣਗਹਿਲੀ ਨਾਲ ਮਤਲਬ ਬੱਸ ਇੱਧਰ ਨੂੰ ਮਾਰੀ, ਜਿਹੜੀ ਉਹ ਇੱਕ ਰੇਹੜੀ ਵਾਲਾ ਇੰਜਰਡ ਹੋਇਆ ਤੇ ਇਹ ਹਰਨੇਕ ਸਿੰਘ ਸੀ, ਇਹਨੂੰ ਸੱਟ ਵੱਜੀ ਕਾਫੀ, ਤੇ ਉਹ ਬੱਸ ਵੀ ਉੱਥੇ ਇੱਕ ਸਾਈਡ ਤੇ ਜਿਹੜੀ ਪਲਟਣ ਦੀ ਤਰ੍ਹਾਂ ਹੋ ਗਈ।
ਜੀ
ਉਸ ਤੋਂ ਬਾਅਦ ਨੇੜੇ ਲੈ ਕੇ ਭੈਣ ਭਰਾਵਾਂ ਨੇ ਉਹਨਾਂ ਨੂੰ ਇੱਥੇ ਲਿਆਂਦਾ ਦੁਰਗਾ ਦਲ 'ਚ। ਇੱਥੋਂ ਇਹਨਾਂ ਨੇ ਰੈਫਰ ਕਰਤਾ ਪਟਿਆਲੇ। ਪਟਿਆਲੇ ਜਦੋਂ ਪਹੁੰਚੇ ਤਾਂ ਉਹਨਾਂ ਨੇ ਮ੍ਰਿਤਕ ਘੋਸ਼ਿਤ ਕਰ ਦਿੱਤਾ। ਇਹ ਹੁਣ ਜਿਹੜੀ ਅਣਗਹਿਲੀ ਡਰਾਈਵਰ ਦੀ ਆ ਸਾਰੀ, ਜਿਹੜੀ ਉਹਨੇ ਦਾਰੂ ਪੀ ਕੇ ਬੱਸ ਚਲਾ ਰਿਹਾ ਸੀ, ਉਹ 'ਚ ਦਸ ਦਿਨ ਇੱਕ ਦਾਰੂ ਦੀ ਬੋਤਲ ਵੀ ਬਰਾਮਦ ਹੋਈ ਹੈ, ਉਹ ਮੌਕੇ 'ਤੇ ਫੜਿਆ ਵੀ ਗਿਆ ਡਰਾਈਵਰ। ਤੋਂ ਅਸੀਂ ਮੰਗ ਕਰਦੇ ਹਾਂ ਵੀ ਜਿਹੜੀ ਇਹ ਕਾਰਵਾਈ ਉੱਤੇ ਡਰਾਈਵਰ 'ਤੇ ਵੀ ਹੋਣੀ ਚਾਹੀਦੀ ਤੇ ਅੱਗੋਂ ਤੋਂ ਜਿਹੜੇ ਇਹੋ ਜਿਹੇ ਮਤਲਬ ਅਣਗਹਿਲੀ ਨਾਲ ਚੱਲਦੇ ਨੇ ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ। ਇਹ ਮਰੀ ਹਾਂ ਪਰਚਾ ਹੋਣਾ ਚਾਹੀਦਾ ਉਹਦੇ 'ਤੇ ਠੋਕ ਕੇ। ਅਮਰੀਕ ਸਿੰਘ ਲੰਬੜਦਾਰ ਸ਼ੁਤਰਾਣਾ, ਉਹਦਾ ਸਾਲਾ ਸੀ ਹਰਨੇਕ ਸਿੰਘ, ਜਿਹੜੇ ਜਿਨ੍ਹਾਂ ਦੀ ਡੈਥ ਹੋਈ ਹੈ। ਸੋ ਅਸੀਂ ਤਾਂ ਇਹ ਬੱਸ 'ਚ ਭਈਏ ਦੱਸਦੇ ਨੇ, ਕੋਈ ਭਈਆਂ ਨੂੰ ਦੋ ਹਜ਼ਾਰ ਰੁਪਈਆ ਇਹਨਾਂ ਨੇ ਸਵਾਰੀ ਦਾ ਕੀਤਾ ਸੀ, ਇੱਧਰੋਂ ਲੈ ਕੇ ਉੱਧਰ ਛੱਡਣ ਕਿਤੇ ਹਰਿਆਣੇ 'ਚ ਜਾ ਰਹੇ ਸੀ,
ਬੱਸ ਦੇ ਵਿੱਚ ਕਿੰਨੀਆਂ ਕੁ ਸਵਾਰੀਆਂ ਸੀ?
ਜੀ।
ਉਹਦੇ ਵਾਸਤੇ ਉਹ ਕਾਹਲੀ 'ਚ ਸੀ, ਦੀਵਾਲੀ ਦੇ ਤਿਉਹਾਰ ਕਰਕੇ ਦਾਰੂ ਪੀਤੀ, ਉਹ ਭਈਏ ਸੀ ਵਿੱਚ। ਉਹ ਤਾਂ ਬੱਸ ਸਾਈਡ 'ਤੇ ਹੋਈ, ਪਤਾ ਨਹੀਂ ਉਹਨਾਂ ਦਾ ਕੀ ਬਣਿਆ, ਉਹ ਤਾਂ ਨਾਲ ਦੀ ਨਾਲ ਚਲੇ ਗਏ। ਬੱਸ ਇੱਥੇ ਖੜੀ ਹੈ ਜੀ।
ਜਿਹੜੇ ਆਪਣੇ ਮੈਂਬਰ ਦੀ ਉਮਰ ਕਿੰਨੀ ਸੀ ਉਹਦੀ? ਕੀ ਬੱਚੇ ਬੱਚੇ
ਇਹਦੀ ਪਚਵੰਜਾ ਕੁ ਸਾਲ ਉਮਰ ਸੀ ਜੀ।
ਹੂੰ
ਸਾਰਾ ਕਾਰੋਬਾਰ ਖੇਤੀ ਦਾ ਇਹਦੇ ਸਿਰ 'ਤੇ ਹੀ ਸੀ।
ਉਸੇ ਨਿਰਭਰ ਤੇ ਸਾਰਾ।
ਹਾਂਜੀ, ਇਸੇ 'ਤੇ ਨਿਰਭਰ ਸੀ ਸਾਰਾ, ਮਤਲਬ ਆਪ ਹੀ ਇਹ ਖੇਤੀ ਦਾ ਕੰਮ ਕਰਦਾ ਸੀ, ਮਾਲ ਡੰਗਰ ਦਾ ਸਾਰਾ।
ਕੀ ਮੰਗ ਕਰਦੇ ਹੋ?
ਮੰਗ ਤਾਂ ਅਸੀਂ ਇਹ ਕਰਦੇ ਹਾਂ ਜੋ ਮੁਆਵਜ਼ਾ ਇਹਨੂੰ ਮਿਲਣਾ ਚਾਹੀਦਾ, ਔਰ ਇਹ ਜਿਹੜੀ ਇਹਨਾਂ 'ਤੇ ਦੋਸ਼ੀ ਨੇ, ਡਰਾਈਵਰ ਹੈ ਜਾਂ ਮਾਲਕ ਇਹਨਾਂ ਦਾ, ਜਿਨ੍ਹਾਂ ਨੇ ਬਿਨਾਂ ਰੂਟ ਤੋਂ ਗੱਡੀ ਇੱਧਰ ਭੇਜੀ ਹੈ, ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ।
ਮਾਲਕ ਪਹੁੰਚਿਆ ਮੌਕੇ ਬੱਸ ਵਾਲਾ ਕੋਈ ਆਇਆ ਕੋਈ?
ਨਹੀਂ, ਅਜੇ ਤੱਕ ਨਹੀਂ ਪਹੁੰਚਿਆ ਜੀ।
ਲਾਸ਼ ਕਿੱਥੇ ਹੈ ਜੀ ਹੁਣ?
ਉਹ ਪਟਿਆਲੇ ਆ ਜੀ, ਰਜਿੰਦਰਾ 'ਚ ਪੋਸਟਮਾਰਟਮ ਵਾਸਤੇ ਉਹਨਾਂ ਦੀ ਡੈੱਡ ਬੋਡੀ ਉੱਥੇ ਗਏ ਹੋਏ ਆ ਜੀ। ਦੋ ਬੇਟੇ ਨੇ ਜੀ, ਇੱਕ ਬੇਟੀ।
ਕੱਲ ਸ਼ਾਮ ਨੂੰ ਕਰੀਬ ਸਾਢੇ ਛੇ ਵਜੇ ਦੇ ਕਰੀਬ ਇੱਕ ਬੱਸ ਸੀਗੀ ਖਟੜਾ ਹਾਈਵੇਜ਼ ਦੀ, ਜੋ ਪ੍ਰਾਈਵੇਟ ਤੌਰ 'ਤੇ ਬ- ਕੋਈ ਉਹਦਾ ਕੋਈ ਪਰਮਿਟ ਜਾਂ ਰੂਟ ਨਹੀਂ ਸੀਗਾ, ਅਤੇ ਉਹ ਕੋਈ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ ਇੱਥੋਂ ਪਾਤੜਾਂ ਤੋਂ ਉੱਧਰ ਨਰਵਾਣਾ ਸਾਈਡ ਜਾ ਰਹੀ ਸੀਗੀ, ਅਤੇ ਉਹਨੇ ਬੜੀ ਹੀ ਅਣਗਹਿਲੀ ਨਾਲ, ਤੇਜ਼ ਰਫ਼ਤਾਰੀ ਨਾਲ ਅਤੇ ਲਾਪਰਵਾਹੀ ਨਾਲ ਖਾਸਪੁਰ ਦੇ ਅੱਡੇ ਕੋਲ ਬਿਲਕੁਲ ਸਾਈਡ 'ਤੇ ਕੱਚੀ ਥਾਂ 'ਤੇ ਜਿਹੜੇ ਕੋਈ ਬੰਦੇ ਖੜ੍ਹੇ ਸੀਗੇ, ਕੋਈ ਉੱਥੇ ਦੁਕਾਨ ਰੇਹੜੀ ਵਗੈਰਾ ਲੱਗੀ ਹੋਈ ਸੀਗੀ, ਸਿੱਧੀ ਉਹਨਾਂ ਵੱਲ ਕਰਤੀ ਅਤੇ ਅੱਗੇ ਖਤਾਨਾ 'ਚ ਉਤਰ ਗਈ ਬੱਸ, ਜਿਹਦੇ ਨਾਲ ਇੱਕ ਵਿਅਕਤੀ ਦੀ, ਹਰਨੇਕ ਸਿੰਘ, ਜੋ ਪਿੰਡ ਦਤਾਲ ਦੇ ਰਹਿਣ ਵਾਲੇ ਨੇ, ਉਹਨਾਂ ਦੀ ਡੈਥ ਹੋ ਗਈ ਹੈ ਅਤੇ ਬਾਕੀ ਅਜੇ ਫੱਟੜ ਮਰੀਜ਼ਾਂ ਬਾਰੇ ਸਾਡੇ ਕੋਲ ਕੋਈ ਇਤਲਾਹ ਨਹੀਂ ਅਜੇ ਆਈ, ਅਤੇ ਪਤਾ ਲੱਗਿਆ ਵੀ ਇੱਕ ਮਰੀਜ਼ ਹੋਰ ਫੱਟੜ ਹੈਗਾ। ਅਸੀਂ ਕੇਸ ਦਰਜ ਕਰ ਲਿਆ। ਡਰਾਈਵਰ ਹੈ ਜਿਹੜਾ ਗੁਰਮੇਲ ਸਿੰਘ ਹੈ, ਪਿੰਡ ਸ਼ਾਦੀ ਹਰੀ ਦਾ ਰਹਿਣ ਵਾਲਾ ਹੈ, ਅਤੇ ਉਹਨੂੰ ਅਸੀਂ ਕਾਬੂ ਕਰ ਲਿਆ ਅਤੇ ਅੱਜ ਅਸੀਂ ਪੋਸਟਮਾਰਟਮ ਕਰਾ ਕੇ ਲਾਸ਼ ਦਾ ਵਾਰਸਾਂ ਦੇ ਹਵਾਲੇ ਕਰ ਦੇਣਾ।
ਜੀ। ਜੀ। ਕੀ ਸਾਰਾ ਜੀ?
ਮਾਮਲਾ ਅਸੀਂ ਧਾਰਾ ਤਿੰਨ ਸੌ ਚਾਰ ਏ, ਦੋ ਸੌ ਉਨਾਸੀ ਆਈ ਪੀ ਸੀ, ਚਾਰ ਸੌ ਸਤਾਈ ਆਈ ਪੀ ਸੀ ਲਈ ਹੈ। ਇਸ ਤੋਂ ਇਲਾਵਾ ਇਹਦੀ ਮੈਡੀਕਲ ਦੀ ਰਿਪੋਰਟ ਆ ਜਾਊਗੀ, ਉਹਦੇ ਆਧਾਰ 'ਤੇ ਜਦੋਂ ਡਰਿੰਕ ਕੀਤੀ ਹੋਈ ਵਿੱਚ ਸਾਬਤ ਹੋ ਜਾਂਦੀ ਹੈ ਤਾਂ ਤਿੰਨ ਸੌ ਚਾਰ ਆਈ ਪੀ ਸੀ ਦਾ ਪਰਚਾ ਉਹ ਕਨਵਰਟ ਕੀਤਾ ਜਾਊਗਾ ਅਤੇ ਜਿਹੜਾ ਕਿ ਨਾਨ ਬੇਲੇਬਲ ਹੁੰਦਾ।
ਜੀ।
Sach Te Perha TV ਲਈ SATPAL GARG ਦੀ ਰਿਪੋਰਟ।